ਇੱਕ ਡੁਪਲੀਕੇਟ ਤੇ ਦੂਜਾ ਪਿਸਤੌਲ ਆ। ਬੰਦੇ ਨੇ ਤੇ ਮੁੰਡੇ ਨੂੰ ਫੜੋ, ਆਹੋ ਫੜੋ ਇਸ ਮੁੰਡੇ ਬੰਦੇ ਨੂੰ। ਬੰਦੇ ਕਿਉਂ ਨਹੀਂ ਪ੍ਰਸ਼ਾਸਨ?
ਇੱਕੀ ਤਰੀਕ ਨੂੰ ਅ, ਸ਼ਾਮ ਨੂੰ ਜਿਹੜੇ ਸਾਡੇ ਅ, ਪਿੰਡ ਭੰਗਵਾ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਸੀਗਾ, ਉਹਦੇ ਵਿੱਚ ਸਾਡੇ ਪੁਜਾਰੀ ਸਾਹਿਬ ਜਿਹੜੇ ਆ, ਪਾਠ- ਪਾਠੀ ਸਾਹਿਬ ਸੀਗੇ ਸਾਡੇ ਮੋਹਨ ਲਾਲ ਜੀ, ਉਹ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਉੱਥੇ ਸੇਵਾ ਕਰਦੇ ਪਏ ਆ। ਤੇ ਉਹਨਾਂ ਨੂੰ ਸ਼ਾਮ ਨੂੰ ਉੱਥੇ ਆ ਕੇ ਪੱਚੀ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਦੀ ਗੱਲ ਹੈ, ਉੱਥੇ ਉਹਨਾਂ ਨੂੰ ਆ ਕੇ ਇੰਨੀ ਮਾਰ ਕੁਟਾਈ ਕੀਤੀ ਗਈ, ਇਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀਆਂ, ਬਹੁਤ ਮਤਲਬ ਅ, ਲੱਚਰਤਾ ਦੇ ਨਾਲ ਉੱਥੇ ਜਿਹੜਾ ਇਹਨਾਂ ਨੇ ਉਹ ਕੀਤਾ ਜੀ। ਸ਼ਰਾਬ ਪੀ ਕੇ ਉੱਥੇ ਬੰਦੇ ਜਿਹੜੇ ਆ ਉਹ ਆ ਕੇ ਤੇ ਇਹਨਾਂ ਨੂੰ ਮਾਰ ਕੁਟਾਈ ਕੀਤੀ। ਉਹਨਾਂ ਬੰਦਿਆਂ ਦੇ ਉੱਤੇ ਪਹਿਲਾਂ ਵੀ ਦੋ ਸੌ ਪਚਾਨਵੇਂ ਏ ਲੱਗੀ ਹੋਈ ਸੀਗੀ ਜੀ, ਜਿਹਦੇ ਵਿੱਚ ਉਹ ਬਰੀ ਹੋ ਗਏ ਕਿਸੇ ਕਾਰਨ ਕਰਕੇ ਵੀ ਗਵਾਹ ਦੇ ਮੁੱਕਰਨ ਕਰਕੇ। ਜਿੱਦਾਂ ਤੋਂ ਇਹਨਾਂ ਨੇ ਕੁੱਟਿਆ, ਉਸ ਤੋਂ ਬਾਅਦ ਅੱਜ ਚੌਥਾ ਦਿਨ ਆ ਤੇ ਚੌਥੇ ਦਿਨ ਦੇ ਬਾਅਦ ਬਾਵਜੂਦ ਵੀ ਨਾ ਤੇ ਅਜੇ ਤੱਕ ਬਿਆਨ ਹੋਇਆ ਕੋਈ ਤੇ ਨਾ ਅਜੇ ਤੱਕ ਕੋਈ ਸੁਣਵਾਈ ਹੋਈ ਹੈ। ਸਾਨੂੰ ਆਸ਼ਵਾਸਨ ਜ਼ਰੂਰ ਦਿੱਤਾ ਜਾਂਦਾ ਰੋਜ਼ ਵੀ ਅੱਜ ਹੋ ਜਾਏਗਾ, ਅੱਜ ਹੋ ਜਾਏਗਾ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਉਹ ਜਿਹੜੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਮਾਰ ਕੁਟਾਈ ਕੀਤੀ, ਉਹ ਪਿੰਡ ਦੇ ਵਿੱਚ ਸ਼ਰੇਆਮ ਫਿਰਦੇ ਪਏ ਆ ਤੇ ਸ਼ਰੇਆਮ ਜਿਹੜੇ ਸਾਡੇ ਬਾਕੀ ਉਹਨਾਂ ਨੂੰ ਧਮਕੀਆਂ ਦਿੰਦੇ ਪਏ ਆ, ਘਰਾਂ ਦੇ ਵਿੱਚ ਜਾ ਕੇ ਧਮਕੀਆਂ ਦਿੰਦੇ ਪਏ ਆ। ਔਰ ਹੁਣ ਤੇ ਮੌਜੂਦਾ ਦੇ ਮੈਂ ਸਮੇਂ ਦੇ ਵਿੱਚ ਵੇਖਿਆ ਵੀ ਪੰਦਰਾਂ ਮਿੰਟ ਪਹਿਲਾਂ ਉਹ ਜਿਹੜਾ ਮੇਨ ਜਿਹੜੀ ਲੇਡੀ ਸੀਗੀ, ਜਿਹਨਾਂ ਜਿਹੜਾ ਜਿਹੜੀ ਸੂਤਰਾਧਾਰ ਸੀਗੀ, ਉਹ ਉੱਥੇ ਹੀ ਖੜੀ, ਉੱਥੇ ਉੱਥੇ ਸਾਡੇ ਮੁਲਾਜ਼ਮ ਖੜੇ, ਉੱਥੇ ਹੀ ਉਹ ਖੜੀ। ਇਹਦੇ ਕਰਕੇ ਕਿ ਕਿਉਂਕਿ ਉਹਨਾਂ ਨੂੰ ਕਾਨੂੰਨ ਨਾਮ ਦਾ ਕੋਈ ਪਤਾ ਨਹੀਂਗਾ। ਅਸੀਂ ਬਾਬਾ ਸਾਹਿਬ ਦੇ ਬੱਚੇ ਆ ਸਾਰੇ, ਅਸੀਂ ਇਸ ਕੌਮ ਤੋਂ, ਐਸਸੀ ਬੀਸੀ ਤੋਂ, ਸਾਨੂੰ ਇਨਸਾਫ ਲੈਣ ਵਾਸਤੇ ਹਮੇਸ਼ਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਹੈ ਉਹ ਹਮੇਸ਼ਾ ਸਾਨੂੰ ਸੜਕਾਂ ਦੇ ਉੱਤੇ ਹੀ ਆਉਣਾ ਪੈਂਦਾ, ਤਾਂ ਹੀ ਜਿਹੜਾ ਇੰਨਾ ਸਮਾਂ ਲੱਗ ਗਿਆ। ਵੇਖੋ, ਅਜੇ ਤੱਕ ਵੀ ਸਾਨੂੰ ਕੋਈ ਵਿਸ਼ਵਾਸ ਨਹੀਂਗਾ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਵੇਗੀ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਉੱਤੇ ਦੋ ਸੌ ਪਚਾਨਵੇਂ, ਸਾਡਾ ਧਾਰਮਿਕ ਮਸਲਾ ਹੈ, ਸਾਡੇ ਮੰਦਿਰ ਦੇ ਵਿੱਚ ਸਾਡਾ ਪੁਜਾਰੀ ਜਿਹੜਾ ਇਸ ਤੋਂ ਉੱਤੇ ਤੇ ਕੋਈ ਨਹੀਂ ਨਾ ਹੁੰਦਾ ਜਿਹੜਾ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹਦਾ, ਉੱਤੇ ਦੋ ਸੌ ਪਚਾਨਵੇਂ ਦਾ ਪਰਚਾ ਹੋਏ ਤੇ ਜਿਹੜੀਆਂ ਬਾਕੀ ਧਾਰਾਵਾਂ ਨੇ ਜਿਹੜੀਆਂ ਠੋਕ ਕੇ ਉਹਨਾਂ ਦੇ ਉੱਤੇ ਪਰਚਾ ਹੋਏ, ਫੇਰ ਅਸੀਂ ਇੱਥੋਂ ਉੱਠਣਾ, ਅਦਰਵਾਈਜ਼ ਅਸੀਂ ਉੱਠਣਾ ਨਹੀਂ। ਔਰ ਪਰਚਾ ਵੀ ਜਿਹੜਾ ਆ ਉਹ ਇੱਥੇ ਹੀ ਬਹਿ ਕੇ ਹੋਏਗਾ, ਅਸੀਂ ਕਿਤੇ ਨਹੀਂ ਜਾਣਾ, ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਕਿਉਂਕਿ ਸਾਨੂੰ ਪਤਾ ਸਾਡੀਆਂ ਜਿਹੜੀਆਂ ਗੱਲਾਂ ਆ ਸਾਨੂੰ ਉਲਝਾ ਦਿੱਤਾ ਜਾਂਦਾ ਉੱਥੇ, ਸਾਡੇ ਬੰਦਿਆਂ ਨੂੰ ਉਲਝਾ ਦਿੱਤਾ ਜਾਂਦਾ, ਕੋਈ ਕਾਰਵਾਈ ਨਹੀਂ ਹੁੰਦੀ ਉਸ ਤੋਂ ਬਾਅਦ। ਇਹੋ ਹੀ ਸਾਡੀ ਮੰਗ ਸੀਗੀ ਜੀ। ਕੋਈ ਮੰਗ ਨਹੀਂ ਕਿ ਸਾਡੀ ਕਿਸੇ ਨਾਲ ਕੋਈ ਉਹ ਨਹੀਂ ਹੈ, ਕੋਈ ਲਾਗ ਲਾਗ ਡਾਟ ਨਹੀਂ ਹੈ ਸਾਡਾ, ਸਿਰਫ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਸਾਨੂੰ ਪਤਾ ਵੀ ਇਨਸਾਫ ਦੇ ਵਿੱਚ ਦੇਰੀ ਜਿਹੜੀ ਹੈ ਸਿਰਫ ਸਾਡੇ ਵਾਸਤੇ ਹੁੰਦੀ ਹੈ। ਕੁੱਟਮਾਰ ਦਾ ਕਾਰਨ ਇਹੋ ਸੀਗਾ ਕਿ ਦੋ ਸੌ ਪਚਾਨਵੇਂ ਇਹਦਾ ਪਰਚਾ ਹੋਇਆ ਸੀਗਾ ਉਹਨਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ। ਉਸ ਤੋਂ ਬਾਅਦ ਉਹ ਬਰੀ ਹੋ ਗਏ, ਗਵਾਹ ਨੂੰ ਉਹਨਾਂ ਨੇ ਖਰੀਦ ਲਿਆ ਤੇ ਗਵਾਹ ਨੂੰ ਖਰੀਦਣ ਤੋਂ ਬਾਅਦ ਉਹ ਬਰੀ ਹੋ ਗਏ। ਤੇ ਜਿੱਦਣ ਦੇ ਉਹ ਬਰੀ ਹੋ ਗਏ ਦੋ ਜਾਂ ਤਿੰਨ ਮਹੀਨੇ ਹੋਏ ਆ, ਉਹ ਤਿੰਨ ਮਹੀਨੇ ਤੋਂ ਬਿਲਕੁਲ ਉਦਾਂ ਫਿਰਦੇ ਪਏ ਆ ਵੀ ਹੁਣ ਤੁਹਾਨੂੰ ਅਸੀਂ ਦੱਸਾਂਗੇ ਵੀ ਤੁਸੀਂ ਕੀ ਤੁਸੀਂ ਉਦੋਂ ਕੀ ਹੋਇਆ।
ਉਹਨਾਂ ਉਹਨਾਂ ਪਰਚਾ ਦਰਜ ਕਿਉਂ ਹੋਇਆ?
ਕਿਹਨਾਂ ਦੇ? ਉਹਨਾਂ ਨੇ ਮੰਦਿਰ ਦੇ ਵਿੱਚ ਬੇਅਦਬੀ ਕੀਤੀ ਸੀਗੀ, ਸਭ ਕੁਝ ਸਬੂਤ ਸੀਗੇ, ਪੰਨੇ ਪਾੜੇ ਸੀਗੇ ਮਹਾਰਾਜ ਦੀ ਬਾਣੀ ਦੇ, ਮੰਦਿਰ ਨੂੰ ਤੋੜਿਆ ਗਿਆ ਉੱਥੇ। ਔਰ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਸ ਟਾਈਮ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਗਿਆ ਸੀਗਾ।
ਉਸੇ ਰੰਜਿਸ਼ ਤਹਿਤ ਕੀਤਾ ਗਿਆ?
ਉਸੇ ਰੰਜਿਸ਼ ਤਹਿਤ ਜਦੋਂ ਬਰੀ ਹੋ ਕੇ ਉੱਥੋਂ ਆ ਗਏ ਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਾਡੇ ਪਾਰਟੀ ਨਾਲ ਮਾਰ ਕੁਟਾਈ ਕੀਤੀ ਹੈ। ਮਾਰ ਕੁਟਾਈ ਤੋਂ ਬਾਅਦ ਵੀ ਤੁਸੀਂ ਵੇਖੋ, ਇਹਨਾਂ ਦੇ ਨਾਲ ਇੱਕ ਅਲਟਰਨੇਟਿਵ ਪੁਜਾਰੀ ਹੋਰ ਹੈ ਵੀ ਜੇ ਕਿਤੇ ਇਹਨਾਂ ਨੇ ਕਿਤੇ ਅੱਗੇ ਪਿੱਛੇ ਜਾਣਾ ਹੋਵੇ ਤੇ ਦੂਸਰਾ ਜਿਹੜਾ ਪੁਜਾਰੀ ਸਾਹਿਬ ਉੱਥੇ ਸਾਡੇ ਉਹ ਕਰਦੇ ਆ, ਉਹ ਵੀ ਸਾਡੇ ਕੋਲ ਇੱਥੇ ਮੌਜੂਦ ਹੈ ਭਜਨ ਲਾਲ ਜੀ। ਉਹਨਾਂ ਦੇ ਵੇਖੋ, ਉਹ ਉਹਨਾਂ ਦੇ ਘਰ ਕੱਲ ਜਾ ਕੇ ਤੇ ਉਹਨਾਂ ਦੇ ਘਰ ਜਾ ਕੇ ਧਮਕਾਇਆ ਗਿਆ, ਉਹਨਾਂ ਦੀ ਵਾਈਫ ਵੀ ਇੱਥੇ ਹੈ, ਉਹਨਾਂ ਦੇ ਉਹਨਾਂ ਨੂੰ ਧਮਕਾਇਆ ਗਿਆ ਵੀ ਹੁਣ ਤੁਹਾਡਾ ਨੰਬਰ ਹੈ। ਉਹ ਕਰਨਾ ਕੀ ਚਾਹੁੰਦੇ ਵੀ ਇਹਨਾਂ ਨੂੰ ਪਰੇ ਕਰਕੇ ਉਹਨਾਂ ਨੂੰ ਪਰੇ ਕਰੇ, ਸਾਨੂੰ ਮੰਦਰ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਆ।
ਕਬਜ਼ਾ ਕਰਨਾ ਚਾਹੁੰਦੇ ਉੱਥੇ।
ਧਰਨਾ ਲੱਗਾ, ਕਿਉਂ ਲੱਗਾ, ਕੀ ਕਾਰਨ?
ਇਹ ਇੱਕ ਦਰਖਾਸਤ ਸਾਡੇ ਕੋਲ ਆਈ ਸੀ ਤੇ ਮੋਹਨ ਲਾਲ ਜੀ ਪੁਜਾਰੀ ਨੇ ਕਿਸੇ ਮੰਦਿਰ ਦੇ ਵਿੱਚ ਪਿੰਡ ਭੰਗੂਆਂ ਵਿੱਚ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ ਸੀ। ਉਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਆ। ਦਰਖਾਸਤ ਦੇ ਅਨੁਸਾਰ ਜੋ ਵੀ ਬਣਦੀ ਕਾਰਵਾਈ ਅਸੀਂ ਅਮਲ ਵਿੱਚ ਲਿਆ ਰਹੇ ਹਾਂ।
ਧਰਨਾ ਸਮਾਪਤ ਕਰਾਤਾ ਜੀ?
ਧਰਨਾ ਸਮਾਪਤ ਕਰਾਤਾ।